ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ੇ ਰੇਟਾਂ ਦੇ ਬਾਰੇ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਅੱਸੀ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਰੁਪਏ ਲੱਗਿਆ। ਗਿਆਰਾਂ ਇੱਕੀ ਦਾ ਰੇਟ ਛਿਆਲੀ ਸੌ ਰੁਪਏ ਤੱਕ ਲੱਗਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਅੱਸੀ ਰੁਪਏ ਤੱਕ ਲੱਗਿਆ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਸਾਢੇ ਇਕਤਾਲੀ ਸੌ ਰੁਪਏ। ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਰੁਪਏ ਤੱਕ ਲੱਗਿਆ। ਚੌਦਾਂ ਸੌ ਇੱਕ ਦਾ ਇਕਤਾਲੀ ਸੌ ਪੰਜਾਹ ਰੁਪਏ ਲੱਗਿਆ। ਅਠਾਰਾਂ ਸੰਤਾਲੀ ਇਕੱਤੀ ਸੌ ਸੱਤਰ ਰੁਪਏ ਤੱਕ ਲੱਗਿਆ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਤੇਈ ਸੌ ਇੱਕੀ ਰੁਪਏ ਲੱਗਿਆ। ਚੌਦਾਂ ਸੌ ਇੱਕ ਦਾ ਰੇਟ ਬਿਆਲੀ ਸੌ ਇਕਿਆਸੀ ਰੁਪਏ ਤੱਕ ਲੱਗਿਆ। ਬੂੰਦੀ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਸੈਂਤੀ ਸੌ ਅੱਸੀ ਰੁਪਏ, ਪੰਦਰਾਂ ਸੌ ਨੌਂ ਅਠਾਈ ਸੌ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਪੰਜਾਹ, ਅਠਾਰਾਂ ਸੰਤਾਲੀ ਚੌਂਤੀ ਸੌ ਸੱਤਰ। ਸਿਰਸਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦਾ ਰੇਟ ਬਿਆਲੀ ਸੌ ਨੱਬੇ, ਅਠਾਰਾਂ ਪਚਾਸੀ ਦਾ ਰੇਟ ਉਨਤਾਲੀ ਸੌ। ਦਾਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਪਚੱਤਰ ਰੁਪਏ ਤੱਕ ਲੱਗਿਆ। ਅਲੀਗੜ੍ਹ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਚਾਰ ਹਜ਼ਾਰ ਪੱਚੀ ਰੁਪਏ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਇਕਿਆਸੀ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਪਚੱਤਰ ਰੁਪਏ ਤੱਕ ਲੱਗਿਆ। ਜਲਾਣਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਬਿਆਲੀ ਸੌ ਰੁਪਏ ਤੱਕ ਲੱਗਿਆ। ਜਗਾਧਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਚੌਵੀ ਸੌ ਰੁਪਏ ਲੱਗਿਆ। ਦਾਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਪਚੱਤਰ ਰੁਪਏ ਤੱਕ ਲੱਗਿਆ। ਡਬਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਪੰਜਾਹ ਰੁਪਏ ਤੱਕ ਲੱਗਿਆ।